ਨਵਨੀਤ ਪੁੱਤ, ਆਹ ਦੋ ਸੂਟ ਵਾ ਤੇ ਕੁਝ ਪੈਸੇ ਆ ਆ ਮੈਂ ਤੇਰੇ ਲਈ ਰੱਖੇ ਸੀ ਤੇ ਆ ਬੈਗ 'ਚ ਪਾ ਲਾ। ਤੇ ਇਹ ਨਾ ਹੋਵੇ ਕਿ ਬੈਗ ਖੋਲ ਕੇ ਤੂੰ ਆਪਣੀ ਭਰਜਾਈ ਨੂੰ ਵਿਖਾਉਣ ਲੱਗ ਜਾਏ।
ਮੰਮੀ, ਸੌ ਗੱਲਾਂ ਦੀ ਇੱਕ ਗੱਲ, ਮੈਂ ਜੋ ਵੀ ਲੈ ਕੇ ਜਾਊਂਗੀ ਨਾ, ਭਾਬੀ ਨੂੰ ਵਿਖਾ ਕੇ ਫੇਰ ਹੀ ਲੈ ਕੇ ਜਾਊਂਗੀ। ਤੁਸੀਂ ਹੁਣ ਹੈਗੇ ਹੋ, ਤੁਸੀਂ ਜਿੰਦੇ ਜੀ ਮੇਰਾ ਇੰਨਾ ਕਰਦੇ ਪਏ ਹੋ, ਕੱਲ ਨੂੰ ਜਦੋਂ ਤੁਸੀਂ ਨਹੀਂ ਹੋਵੋਗੇ ਤੇ ਉਦੋਂ ਤੇ ਉਸੇ ਨੇ ਮੇਰੇ ਨਾਲ ਮਿਲਣਾ ਵਰਤਣਾ ਵਾ। ਉਦੋਂ ਤੱਕ ਤੇ ਉਹਦੇ ਦਿਮਾਗ 'ਚ ਇਹ ਗੱਲਾਂ ਆ ਜਾਣੀਆਂ ਵਾ ਕਿ ਪਤਾ ਨਹੀਂ ਬੈਗ ਭਰ ਭਰ ਕੇ ਕੀ ਲੈ ਕੇ ਜਾਂਦੀ ਆ। ਤੇ ਮੰਮੀ, ਤੁਸੀਂ ਜੋ ਵੀ ਦਿੰਦੇ ਹੋ ਨਾ, ਭਾਬੀ ਨੂੰ ਵਿਖਾ ਕੇ ਦਿਆ ਕਰੋ, ਭਾਵੇਂ ਇੱਕ ਸੂਟ ਦਓ ਤੇ ਭਾਵੇਂ ਦਸ ਸੂਟ ਦਓ। ਤੇ ਇੱਕ ਗੱਲ ਹੋਰ, ਬੁਢਾਪੇ ਦੇ ਵਿੱਚ ਨਾ ਨੂੰਹ ਨੇ ਹੀ ਕੰਮ ਆਉਣਾ ਵਾ, ਠੀਕ ਆ? ਧੀਆਂ ਤੇ ਆਪਣੇ ਘਰ ਵਿਆਹੀਆਂ ਜਾਂਦੀਆਂ ਆ, ਉਹਨਾਂ ਨੇ ਆਪਣਾ ਸਹੁਰਾ ਘਰ ਵੇਖਣਾ ਹੁੰਦਾ ਆ। ਇਸ ਲਈ ਮੰਮੀ, ਤੁਸੀਂ ਜੋ ਵੀ ਮੈਨੂੰ ਦੇਣਾ ਨਾ ਆਪਣੀ ਖੁਸ਼ੀ ਦੇ ਨਾਲ, ਇਹ ਫੜੋ ਤੇ ਭਾਬੀ ਦੇ ਸਾਹਮਣੇ ਹੀ ਦੇਣਾ।